ਸਾਲ ਹੁੰਦਾ 1950 ਤੇ ਆਪਾਂ ਇੱਕ ਕੁੱਤੇ ਨੂੰ ਦੇਖਦੇ ਹਾਂ, ਛੋਟੇ ਜਿਹੇ ਕਤੂਰੇ ਨੂੰ, ਜਿਹੜਾ ਜਨਮ ਲੈਂਦਾ ਤੇ ਉਹਦੀ ਆਪਾਂ ਨੂੰ ਆਵਾਜ਼ ਸੁਣਾਈ ਦਿੰਦੀ ਆ। ਉਹ ਕਹਿੰਦਾ ਵੀ ਮੈਂ ਜਨਮ ਲੈ ਲਿਆ, ਪਰ ਮੈਨੂੰ ਮੇਰੀ ਜ਼ਿੰਦਗੀ ਦਾ ਮਕਸਦ ਨਹੀਂ ਪਤਾ ਵੀ ਮੈਂ ਕਾਹਦੇ ਵਾਸਤੇ ਪੈਦਾ ਹੋਇਆ। ਉਹ ਸਾਰੇ ਸਟਰੀਟ DOG ਹੁੰਦੇ ਆ, ਯਾਨੀ ਕਿ ਗਲੀ ਦੇ ਕੁੱਤੇ ਹੁੰਦੇ ਆ। ਤੇ ਉਹ ਵੱਡਾ ਹੋ ਜਾਂਦਾ, ਉਹ ਆਪਦੇ ਭੈਣ ਭਰਾਵਾਂ ਦੇ ਨਾਲ ਖੇਡ ਰਿਹਾ ਹੁੰਦਾ। ਇੱਕ ਦਿਨ ਜਿਹੜੇ DOG ਕੰਟਰੋਲ ਮਹਿਕਮੇ ਵਾਲੇ ਹੁੰਦੇ ਆ, ਉਹ ਆ ਜਾਂਦੇ ਆ, ਉਹਨਾਂ ਸਾਰਿਆਂ ਨੂੰ ਫੜ ਕੇ ਲੈ ਜਾਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਉਸ ਟਾਈਮ ਮਰਨ ਤੋਂ ਪਹਿਲਾਂ ਉਸੇ ਕੁੱਤੇ ਦੀ ਸਾਨੂੰ ਆਵਾਜ਼ ਸੁਣਾਈ ਦਿੰਦੀ ਆ। ਉਹ ਕਹਿੰਦਾ ਵੀ ਮੈਂ ਜ਼ਿੰਦਗੀ 'ਚ ਕੁਝ ਵੀ ਗਲਤ ਤਾਂ ਕੀਤਾ ਨਹੀਂ, ਮੈਨੂੰ ਨਹੀਂ ਪਤਾ ਵੀ ਮੈਨੂੰ ਇਹ ਸਜ਼ਾ ਕਾਹਤੋਂ ਮਿਲੀ ਆ। ਉਸ ਤੋਂ ਬਾਅਦ 1961 ਦਾ ਟਾਈਮ ਹੁੰਦਾ, ਉਹੀ ਕਤੂਰਾ ਦੁਬਾਰੇ ਫੇਰ ਜਨਮ ਲੈਂਦਾ। ਇਸ ਜਨਮ ਦੇ ਵਿੱਚ ਉਹ ਗੋਲਡਨ ਰਿਟਰੀਵਰ ਹੁੰਦਾ, ਪਹਿਲੇ ਜਨਮ ਦੇ ਵਿੱਚ ਉਹ ਜਰਮਨ ਸ਼ੈਫਰਡ ਸੀਗਾ। ਤੇ ਇਸ ਵਾਰੀ ਉਹ ਇੱਕ DOG ਫਾਰਮ ਦੇ ਵਿੱਚ ਹੁੰਦਾ। ਉੱਥੇ ਉਹਨਾਂ ਨੂੰ ਅਡਾਪਟ ਕਰਨ ਵਾਸਤੇ ਕੋਈ ਆਉਂਦਾ, ਉਸ ਤੋਂ ਪਹਿਲਾਂ ਉਹ ਪਿੰਜਰੇ ਦੇ ਵਿੱਚੋਂ ਨਿਕਲ ਕੇ ਭੱਜ ਜਾਂਦਾ। ਉਦੋਂ ਬਾਅਦ ਅੱਗੇ ਜਾ ਕੇ ਜਿਹੜੇ ਕੂੜਾ ਚੱਕਣ ਆਏ ਹੁੰਦੇ ਆ ਬੰਦੇ, ਉਹ ਉਸ ਨੂੰ ਦੇਖਦੇ ਆ ਤੇ ਉਹ ਆਪਦੀ ਗੱਡੀ ਦੇ ਵਿੱਚ ਸਿੱਟ ਕੇ ਉਹਨੂੰ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਉਹ ਆਪਦੀ ਗੱਡੀ ਇੱਕ ਥਾਂ ਤੇ ਖੜੀ ਕਰਕੇ ਕਿਤੇ ਸਮਾਨ ਲੈਣ ਜਾ ਵੜਦੇ ਆ। ਉੱਥੇ ਇੱਕ ਜਵਾਕ ਆਉਂਦਾ ਜਿਹਦਾ ਨਾਂ ਹੁੰਦਾ ਈਥਨ ਤੇ ਉਹ ਆਪਦੀ ਮਾਂ ਦੇ ਨਾਲ ਹੁੰਦਾ। ਉਸ ਕੁੱਤੇ ਨੂੰ ਗੱਡੀ ਦੇ ਵਿੱਚ ਪਏ ਨੂੰ ਦੇਖਦੇ ਆ, ਉਹ ਕਾਫੀ ਭੁੱਖਾ ਪਿਆਸਾ ਹੁੰਦਾ। ਉਹਦੀ ਮਾਂ ਉਹ ਗੱਡੀ ਦਾ ਸ਼ੀਸ਼ਾ ਭੰਨ ਕੇ ਉਹ ਕੁੱਤੇ ਨੂੰ ਆਪਦੇ ਨਾਲ ਆਪਦੇ ਘਰੇ ਲੈ ਜਾਂਦੇ ਆ। ਉਸ ਤੋਂ ਬਾਅਦ ਜਦੋਂ ਜਾ ਕੇ ਉਹਦੀਆਂ ਉੱਥੇ ਅੱਖਾਂ ਖੁੱਲਦੀਆਂ ਤਾਂ ਉਹਦੇ ਨਾਲ ਇੱਕ ਮੁੰਡਾ, ਛੋਟੀ ਜਿਹੀ ਉਮਰ ਦਾ ਬੱਚਾ ਖੇਡ ਰਿਹਾ ਹੁੰਦਾ। ਉਹਨੂੰ ਉੱਥੇ ਬਹੁਤ ਵਧੀਆ ਲੱਗਦਾ, ਪਰ ਹਜੇ ਵੀ ਉਹਨੂੰ ਆਪਦੀ ਜ਼ਿੰਦਗੀ ਦੇ ਮਕਸਦ ਦਾ ਪਤਾ ਨਹੀਂ ਹੁੰਦਾ। ਜਿਹੜਾ ਉਹ ਲੜਕਾ ਹੁੰਦਾ, ਉਹ ਆਪਦੇ ਪਿਓ ਨੂੰ ਵੀ ਮਨਾ ਲੈਂਦਾ ਵੀ ਮੈਂ ਕੁੱਤੇ ਨੂੰ ਆਪਦੇ ਘਰੇ ਰੱਖਣਾ, ਤੇ ਉਹ ਮੰਨ ਵੀ ਜਾਂਦਾ। ਉਸ ਤੋਂ ਬਾਅਦ ਈਥਨ ਆਪਣੇ ਉਸੇ DOG ਦੇ ਨਾਲ ਆਪਦੇ ਦਾਦੇ ਦੇ ਫਾਰਮ ਹਾਊਸ ਦੇ ਉੱਤੇ ਜਾਂਦਾ। ਉੱਥੇ ਉਹ ਖੇਤੀਬਾੜੀ ਕਰਦਾ ਹੁੰਦਾ। ਉੱਥੇ ਉਹ ਇੱਕ ਬਾਲ ਦੇ ਨਾਲ ਖੇਡਦੇ ਆ ਤੇ ਉਹ ਇੱਕ ਸਪੈਸ਼ਲ ਗੇਮ ਖੇਡਦੇ ਨੇ। ਉਹ ਗੇਮ ਉਹ ਲੜਕੇ ਨੇ ਉਸ ਆਪਣੇ DOG ਨੂੰ ਵੀ ਸਿਖਾਤੀ ਸੀਗੀ। ਉਹ ਥੱਲੇ ਆਪਦੇ ਗੋਡਿਆਂ ਤੇ ਬਹਿੰਦਾ ਤੇ ਉਹ ਉਹਦੀ ਢੋਈ ਉੱਤੋਂ ਦੀ ਛਾਲ ਮਾਰ ਕੇ ਜਿਹੜੀ ਉਹ ਬਾਲ ਆ ਉਹਨੂੰ ਕੈਚ ਕਰਦਾ। ਉਸ ਤੋਂ ਬਾਅਦ ਉਹ ਇੱਕ ਲੜਕੀ ਨੂੰ ਮਿਲਦਾ ਜਿਹਦਾ ਨਾਮ ਹੁੰਦਾ ਹੈਨਾ। ਉਹਨਾਂ ਦੋਨਾਂ ਦੀ ਦੋਸਤੀ ਹੁੰਦੀ ਆ ਤੇ ਉਸ ਤੋਂ ਬਾਅਦ ਉਹ ਦੋਨੇ ਇਕੱਠੇ ਰਹਿਣ ਲੱਗ ਜਾਂਦੇ ਨੇ। ਸਭ ਕੁਝ ਵਧੀਆ ਚੱਲ ਰਿਹਾ ਹੁੰਦਾ, ਉਹ ਦੋਨੇ ਇਕੱਠੇ ਹੁੰਦੇ ਨੇ ਤੇ ਜਿਹੜਾ DOG ਹੁੰਦਾ ਉਹ ਵੀ ਉਹਨਾਂ ਦੋਨਾਂ ਦੇ ਨਾਲ ਖੁਸ਼ ਹੁੰਦਾ। ਉਸ ਤੋਂ ਬਾਅਦ ਜ਼ਿੰਦਗੀ ਅੱਗੇ ਵੱਧ ਜਾਂਦੀ ਆ, ਉਹ ਵੱਡਾ ਹੋ ਜਾਂਦਾ। ਅੱਗੇ ਜਾ ਕੇ ਜਿਹੜੇ ਉਹਦੇ ਫਾਦਰ ਹੁੰਦੇ ਨੇ, ਉਹਨਾਂ ਦੀ ਨੌਕਰੀ ਦੇ ਵਿੱਚ ਕਾਫੀ ਉਤਾਰ ਚੜ੍ਹਾਅ ਆਉਂਦਾ। ਇਸੇ ਕਰਕੇ ਉਹ ਦਾਰੂ ਪੀਣ ਲੱਗ ਜਾਂਦੇ ਨੇ ਤੇ ਉਹਦੀ ਮਾਂ ਦੇ ਨਾਲ ਡੇਲੀ ਕੁੱਟਮਾਰ ਕਰਦੇ ਨੇ, ਲੜਾਈ ਝਗੜਾ ਕਰਦੇ ਨੇ। ਇੱਕ ਦਿਨ ਉਹ ਆਇਆ ਹੁੰਦਾ ਤੇ ਉਹਦੀ ਮਾਂ ਤੇ ਉਹਦੇ ਪਿਓ ਜਿਹੜਾ ਉਹ ਬਾਹਰ ਲੜਾਈ ਝਗੜਾ ਕਰ ਰਹੇ ਹੁੰਦੇ ਨੇ। ਜਿਹੜਾ ਈਥਨ ਹੁੰਦਾ ਉਹ ਆਪਦੇ ਪਿਓ ਨੂੰ ਕਹਿੰਦਾ ਵੀ ਤੂੰ ਇੱਥੋਂ ਘਰ ਛੱਡ ਕੇ ਚਲਾ ਜਾ, ਹੁਣ ਸਾਨੂੰ ਤੇਰੀ ਲੋੜ ਨਹੀਂ ਹੈਗੀ। ਉਹ ਘਰ ਛੱਡ ਕੇ ਚਲਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਈਥਨ ਹੁੰਦਾ ਉਹਨੂੰ 4 ਸਾਲਾਂ ਦੀ ਸਕਾਲਰਸ਼ਿਪ ਮਿਲ ਗਈ ਸੀਗੀ, ਕਿਉਂਕਿ ਉਹਨੇ ਫੁੱਟਬਾਲ ਦੇ ਵਿੱਚ ਬਹੁਤ ਵਧੀਆ ਖੇਡ ਦਿਖਾਈ ਸੀਗੀ। ਫੁੱਟਬਾਲ ਦੀ ਸਕਾਲਰਸ਼ਿਪ ਮਿਲਣ ਤੋਂ ਬਾਅਦ ਉਹਦਾ ਇੱਕ ਦੋਸਤ ਹੁੰਦਾ, ਉਹ ਕਾਫੀ ਉਹ ਤੋਂ ਜੈਲਸੀ ਕਰਦਾ ਹੁੰਦਾ, ਉਹਦੀ ਗਰਲਫ੍ਰੈਂਡ ਤੇ ਉਹਦੇ ਪਿਓ ਦੇ ਬਾਰੇ ਕਾਫੀ ਪੁੱਠਾ ਸਿੱਧਾ ਬੋਲਦਾ ਤੇ ਉਹ ਉਹਦੇ ਮੂੰਹ ਤੇ ਇੱਕ ਮੁੱਕੀ ਮਾਰ ਦਿੰਦਾ। ਉਸ ਤੋਂ ਬਾਅਦ ਜਦੋਂ ਉਹ ਘਰੇ ਆ ਕੇ ਸੌਂਦਾ ਤਾਂ ਉਹੀ ਮੁੰਡਾ ਉਹਨਾਂ ਦੇ ਘਰੇ ਅੱਗ ਲਾ ਦਿੰਦਾ। ਉਸ ਅੱਗ ਦੇ ਵਿੱਚ ਉਹਦੀ ਮਾਂ ਤੇ ਉਹਦਾ ਜਿਹੜਾ DOG ਹੁੰਦਾ ਉਹ ਬਾਹਰ ਵਿੱਚ ਦੀ ਤਾਂ ਨਹੀਂ ਨਿਕਲ ਸਕਦੇ ਸੀਗੇ, ਉਹ ਉੱਪਰੋਂ ਰੱਸੀ ਦੇ ਸਹਾਰੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਥੱਲੇ ਆ ਜਾਂਦੇ ਨੇ।
ਪਰ ਜਦੋਂ ਈਥਨ ਨੇ ਆਪ ਨੇ ਥੱਲੇ ਆਉਣਾ ਹੁੰਦਾ ਤਾਂ ਜਿਹੜੀ ਉਹ ਰੱਸੀ ਹੁੰਦੀ ਆ ਉਹ ਉੱਥੋਂ ਛੁੱਟ ਜਾਂਦੀ ਆ ਤੇ ਉਹ ਉੱਥੋਂ ਛਾਲ ਮਾਰ ਦਿੰਦਾ, ਉਹਦੇ ਪੈਰ ਦੇ ਵਿੱਚ ਫ੍ਰੈਕਚਰ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਉਹ DOG ਹੁੰਦਾ, ਉਹ DOG ਜਿਹੜੇ ਬੰਦੇ ਨੇ ਅੱਗ ਲਾਈ ਸੀਗੀ ਉਹਨੂੰ ਫੜ ਲੈਂਦਾ। ਉੱਥੇ ਪੁਲਿਸ ਆ ਜਾਂਦੀ ਆ, ਉਹਨੂੰ ਅਰੈਸਟ ਕਰ ਲੈਂਦੀ ਆ। ਪਰ ਉਸ ਤੋਂ ਬਾਅਦ ਜਿਹੜਾ ਈਥਨ ਹੁੰਦਾ ਉਹ ਹੁਣ ਫੁੱਟਬਾਲ ਨਹੀਂ ਸੀ ਖੇਡ ਸਕਦਾ। ਉਸ ਤੋਂ ਬਾਅਦ ਉਹ ਆਪਦੇ ਦਾਦਾ ਜੀ ਦੇ ਫਾਰਮ ਹਾਊਸ ਦੇ ਉੱਤੇ ਚਲਿਆ ਜਾਂਦਾ ਤੇ ਉੱਥੇ ਖੇਤੀਬਾੜੀ ਦੇ ਵਿੱਚ ਹੱਥ ਵਟਾਉਣ ਦਾ ਫੈਸਲਾ ਕਰਦਾ। ਜਿਹੜੀ ਉਹਦੀ ਗਰਲਫ੍ਰੈਂਡ ਹੁੰਦੀ ਆ ਉਹ ਉਹਨੂੰ ਵੀ ਛੱਡ ਦਿੰਦਾ ਕਿਉਂਕਿ ਉਹ ਕਿਸੇ ਦੇ ਉੱਤੇ ਬੋਝ ਨਹੀਂ ਸੀ ਬਣਨਾ ਚਾਹੁੰਦਾ। ਉਸ ਤੋਂ ਬਾਅਦ ਜਿਹੜਾ DOG ਹੁੰਦਾ ਉਹਦਾ ਨਾਮ ਈਥਨ ਨੇ ਬੇਲੀ ਰੱਖਿਆ ਹੁੰਦਾ। ਬੇਲੀ ਉਹਦੇ ਦਾਦਾ ਜੀ ਦੇ ਨਾਲ ਰਹਿੰਦਾ ਤੇ ਉਹ ਕਾਫੀ ਬੁੜਾ ਹੋ ਚੁੱਕਿਆ ਹੁੰਦਾ। ਹੁਣ ਉਹ ਮਰਨ ਕਿਨਾਰੇ ਹੁੰਦਾ ਤੇ ਉਹਦੀਆਂ ਅੱਖਾਂ ਸਿਰਫ ਈਥਨ ਨੂੰ ਆਖਰੀ ਵਾਰ ਭਾਲ ਰਹੀਆਂ ਹੁੰਦੀਆਂ। ਈਥਨ ਉਹਦੇ ਕੋਲੇ ਆਉਂਦਾ, ਉਹਦੇ ਸਿਰ ਤੇ ਹੱਥ ਫੇਰਦਾ ਤੇ ਉਹਨੂੰ ਅਲਵਿਦਾ ਕਹਿ ਦਿੰਦਾ। ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਅਗਲੇ ਜਨਮ ਦੇ ਵਿੱਚ ਉਹੀ ਕੁੱਤਾ ਫੇਰ ਇੱਕ ਫੀਮੇਲ DOG ਦੇ ਜਨਮ ਦੇ ਵਿੱਚ ਜਨਮ ਲੈਂਦਾ ਤੇ ਉਹਦਾ ਜਿਹੜਾ ਮਾਸਟਰ ਹੁੰਦਾ ਉਹ ਇੱਕ ਪੁਲਿਸ ਵਾਲਾ ਹੁੰਦਾ। ਉਹ ਕਾਫੀ ਸੀਰੀਅਸ ਬੰਦਾ ਹੁੰਦਾ, ਉਹ ਪੁਲਿਸ ਦੀ ਟ੍ਰੇਨਿੰਗ ਕਰਦਾ ਤੇ ਉਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਦੋਨਾਂ ਦੇ ਵਿਚਾਲੇ ਇੱਕ ਵਧੀਆ ਦੋਸਤੀ ਵੀ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਦਿਨ ਇੱਕ ਬੰਦਾ ਕਿਸੇ ਲੜਕੀ ਨੂੰ ਕਿਡਨੈਪ ਕਰਕੇ ਲੈ ਕੇ ਜਾ ਰਿਹਾ ਹੁੰਦਾ ਤੇ ਉਹ ਦੋਨੇ ਉਹਦਾ ਪਿੱਛਾ ਕਰ ਰਹੇ ਹੁੰਦੇ ਆ। ਉਹ ਕੁੜੀ ਨੂੰ ਨਦੀ ਦੇ ਵਿੱਚ ਸੁੱਟ ਦਿੰਦਾ ਤੇ ਜਿਹੜਾ ਬੇਲੀ DOG ਹੁੰਦਾ ਉਹ ਪਿੱਛੇ ਛਾਲ ਮਾਰ ਕੇ ਉਹ ਕੁੜੀ ਨੂੰ ਬਚਾਉਂਦਾ ਤੇ ਜਿਹੜਾ ਉਹਦਾ ਮਾਸਟਰ ਹੁੰਦਾ ਉਹਦੇ ਬੈਕ ਸਾਈਡ ਦੇ ਉੱਤੇ ਆ ਕੇ ਉਹੀ ਕਿਡਨੈਪਰ ਉਹਨੂੰ ਗੋਲੀ ਮਾਰਨ ਵਾਲਾ ਹੁੰਦਾ, ਉਹਦੀ ਬੇਲੀ ਆ ਕੇ ਉਹਦੀ ਬਾਂਹ ਦੇ ਉੱਤੇ ਕੱਟ ਲੈਂਦਾ ਤੇ ਗੋਲੀ ਬੇਲੀ ਦੇ ਲੱਗ ਜਾਂਦੀ ਆ। ਇਸ ਜਨਮ ਦੇ ਵਿੱਚ ਉਹ ਕਹਿੰਦਾ ਵੀ ਮੈਂ ਬਾਹਲੀ ਮਸਤੀ ਤਾਂ ਨਹੀਂ ਕੀਤੀ ਪਰ ਮੈਂ ਕੁਝ ਚੰਗੇ ਕੰਮ ਕੀਤੇ। ਉਸ ਤੋਂ ਬਾਅਦ ਉਹਦੀ ਇਹ ਜ਼ਿੰਦਗੀ ਵੀ ਖਤਮ ਹੋ ਜਾਂਦੀ ਆ। 1985 ਦੇ ਵਿੱਚ ਫੇਰ ਉਹ ਇੱਕ DOG ਦੇ ਰੂਪ ਦੇ ਵਿੱਚ ਜਨਮ ਲੈਂਦਾ ਤੇ ਇਸ ਜਨਮ ਦੇ ਵਿੱਚ ਇੱਕ ਸਟੂਡੈਂਟ ਜਿਹਦਾ ਨਾਮ ਮਾਇਆ ਹੁੰਦਾ ਉਹ ਉਹਨੂੰ ਅਡਾਪਟ ਕਰ ਲੈਂਦੀ ਆ। ਉਹ ਬਹੁਤ ਵਧੀਆ ਹੁੰਦੀ ਆ, ਜਿਹੜਾ ਕੁਝ ਉਹਨੇ ਖਾਣਾ ਹੁੰਦਾ ਉਹੀ ਆਰਡਰ ਕਰਦੀ ਆ, ਪਰ ਉਹਦੀ ਵਜ੍ਹਾ ਦੇ ਨਾਲ ਉਹ ਕਾਫੀ ਮੋਟਾ ਹੋ ਜਾਂਦਾ ਤੇ ਡਾਕਟਰ ਉਹਨੂੰ ਕਹਿੰਦਾ ਵੀ ਤੁਸੀਂ ਇਹਨੂੰ ਘੁਮਾਓ ਫਿਰਾਓ। ਉਹ ਬਾਲ ਉਹਦੇ ਸਾਹਮਣੇ ਸਿੱਟਦੀ ਆ ਪਰ ਉਹ ਭੱਜਦਾ ਨਹੀਂ, ਉਹ ਤਾਂ ਉੱਥੇ ਲੰਮਾ ਹੀ ਪੈ ਜਾਂਦਾ ਕਿਉਂਕਿ ਉਹਦਾ ਭੱਜਣ ਦਾ ਮੂਡ ਨਹੀਂ ਹੁੰਦਾ, ਉਹ ਇੰਨਾ ਮੋਟਾ ਹੋ ਗਿਆ ਹੁੰਦਾ। ਉੱਥੇ ਇੱਕ ਰੌਕਸੀ ਨਾਮ ਦੀ ਫੀਮੇਲ DOG ਦੀ ਐਂਟਰੀ ਹੁੰਦੀ ਆ। ਉਸ ਤੋਂ ਬਾਅਦ ਉਹ ਉਹਦੇ ਨਾਲ ਖੇਡਣ ਲੱਗ ਜਾਂਦਾ ਤੇ ਜਿਹੜਾ ਉਹਦਾ ਮਾਲਕ ਹੁੰਦਾ ਤੇ ਮਾਇਆ ਹੁੰਦੀ, ਉਹਨਾਂ ਦੋਨਾਂ ਦੇ ਵਿੱਚ ਕਾਫੀ ਚੰਗਾ ਰਿਸ਼ਤਾ ਹੋ ਜਾਂਦਾ। ਉਸ ਤੋਂ ਬਾਅਦ ਉਹ ਦੋਨੇ ਵਿਆਹ ਕਰਾ ਲੈਂਦੇ ਆ ਤੇ ਇਹਨਾਂ ਦੇ ਤਿੰਨ ਅੱਗੇ ਬੱਚੇ ਹੁੰਦੇ ਆ ਤੇ ਉਹ ਬਹੁਤ ਵਧੀਆ ਜ਼ਿੰਦਗੀ ਬਤੀਤ ਕਰਦਾ। ਉਹ ਕਹਿੰਦਾ ਵੀ ਇਹ ਜਨਮ ਮੇਰਾ ਸਾਰਿਆਂ ਨਾਲੋਂ ਚੰਗਾ ਜਨਮ ਸੀਗਾ ਜਿਹਦੇ ਵਿੱਚ ਮੈਨੂੰ ਬਹੁਤ ਵਧੀਆ ਫੈਮਿਲੀ ਤੇ ਪਿਆਰ ਮਿਲਿਆ। ਉਸ ਤੋਂ ਬਾਅਦ ਜਿਹੜੀ ਰੌਕਸੀ ਹੁੰਦੀ ਆ ਉਹਨੂੰ ਇੱਕ ਦਿਨ ਗੱਡੀ ਦੇ ਵਿੱਚ ਲੈ ਕੇ ਜਾਇਆ ਜਾਂਦਾ ਤੇ ਉਹ ਫਿਰ ਮੁੜ ਕੇ ਨਹੀਂ ਆਉਂਦੀ, ਉਹਦੀ ਮੌਤ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜਾ ਇਸ ਜਨਮ ਦੇ ਵਿੱਚ ਬੇਲੀ ਦਾ ਨਾਮ ਟੀਨੂ ਰੱਖਿਆ ਹੁੰਦਾ ਉਹ ਵੀ ਬੁੜਾ ਹੋ ਜਾਂਦਾ ਤੇ ਉਹਦੀ ਵੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ 2014 ਦੇ ਵਿੱਚ ਉਹ ਇੱਕ ਵਾਰ ਫਿਰ DOG ਦੇ ਰੂਪ ਦੇ ਵਿੱਚ ਹੀ ਜਨਮ ਲੈਂਦਾ ਅਤੇ ਇਸ ਜਨਮ ਦੇ ਵਿੱਚ ਇੱਕ ਲੜਕੀ ਉਸ ਨੂੰ ਅਡਾਪਟ ਕਰ ਲੈਂਦੀ ਆ। ਉਹ ਵਿਆਹੀ ਵੀ ਹੁੰਦੀ ਆ। ਜਿਹੜਾ ਉਹਦਾ ਘਰ ਵਾਲਾ ਹੁੰਦਾ ਉਹ ਡੌਗਾਂ ਨੂੰ ਬਹੁਤ ਪਸੰਦ ਨਹੀਂ ਕਰਦਾ। ਉਹ ਉਹਨੂੰ ਆਪਦੇ ਘਰੇ ਤਾਂ ਲੈ ਜਾਂਦੀ ਆ ਪਰ ਉਹ ਕਹਿੰਦਾ ਵੀ ਇਹਨੂੰ ਘਰ ਦੇ ਅੰਦਰ ਨਹੀਂ ਲੈ ਕੇ ਆਉਣਾ, ਇਹਨੂੰ ਬਾਹਰ ਜਿਹੜਾ ਯਾਰਡ ਬਣਿਆ ਹੁੰਦਾ, ਜਿਹੜਾ ਵਿਹੜਾ ਬਣਿਆ ਹੁੰਦਾ ਉਹਦੇ ਵਿੱਚ ਹੀ ਰੱਖ, ਉਹਨੂੰ ਉੱਥੇ ਹੀ ਰਹਿਣਾ ਪੈਂਦਾ। ਤੇ ਇੱਕ ਦਿਨ ਉਹ ਆਪਦੀ ਗੱਡੀ ਦੇ ਵਿੱਚ ਬਿਠਾ ਕੇ ਉਹਨੂੰ ਜੰਗਲ ਦੇ ਵਿੱਚ ਛੱਡ ਆਉਂਦਾ। ਉਸ ਤੋਂ ਬਾਅਦ ਉਹ ਉਹਨੂੰ ਕਦੇ ਵੀ ਘਰੇ ਨਹੀਂ ਲੈ ਕੇ ਆਉਂਦਾ। ਤੇ ਜਿਹੜਾ ਉਹ DOG ਹੁੰਦਾ ਇਸ ਜਨਮ ਦੇ ਵਿੱਚ ਉਹਨੂੰ ਇਦਾਂ ਲੱਗਦਾ ਵੀ ਇਸ ਜਗ੍ਹਾ ਦੇ ਉੱਤੇ ਮੈਂ ਪਹਿਲਾਂ ਕਿਤੇ ਆ ਚੁੱਕਿਆ, ਇਹ ਉਹੀ ਜਗ੍ਹਾ ਸੀ ਜਿੱਥੇ ਉਹ ਪਹਿਲਾਂ ਆਪਦੇ ਦੂਜੇ ਜਨਮ ਦੇ ਵਿੱਚ ਈਥਨ ਨਾਮ ਦੇ ਬੰਦੇ ਦੇ ਨਾਲ ਰਹਿੰਦਾ ਹੁੰਦਾ ਸੀਗਾ।
ਉੱਥੇ ਉਹਨੂੰ ਉਹੀ ਫਾਰਮ ਦਿੰਦਾ। ਉਸ ਤੋਂ ਬਾਅਦ ਉਹ ਈਥਨ ਨੂੰ ਭਾਲਣ ਲੱਗ ਜਾਂਦਾ ਤੇ ਈਥਨ ਉਹਨੂੰ ਮਿਲ ਵੀ ਜਾਂਦਾ। ਉਹ ਜਾ ਕੇ ਉਹਨੂੰ ਢਾਹ ਲੈਂਦਾ, ਉਹਨੂੰ ਚੱਟਣ ਲੱਗ ਜਾਂਦਾ, ਉਹਨੂੰ ਲਾਡ ਕਰਨ ਲੱਗ ਜਾਂਦਾ। ਉਹਨੂੰ ਪਤਾ ਹੁੰਦਾ ਵੀ ਮੈਂ ਈਥਨ ਨੂੰ ਭਾਲ ਲਿਆ, ਪਰ ਉਹਨੂੰ ਪਤਾ ਨਹੀਂ ਹੁੰਦਾ ਵੀ ਇਹ ਬੇਲੀ DOG ਆ, ਜਿਹੜਾ ਕਿ ਅਗਲੇ ਜਨਮ ਦੇ ਵਿੱਚ ਆਹ ਰੂਪ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਉਹਨੂੰ ਖਾਣ ਵਾਸਤੇ ਕੁਝ ਖਾਣਾ ਦਿੰਦਾ ਤੇ ਉਹ ਕਹਿੰਦਾ ਵੀ ਤੂੰ ਇੱਥੋਂ ਚਲਾ ਜਾ, ਜਿੱਥੇ ਵੀ ਜਿਹਦਾ ਵੀ ਹੈਗਾ। ਉਹ ਕਹਿੰਦਾ ਵੀ ਮੈਂ ਨਹੀਂ ਜਾਣਾ, ਮੈਂ ਤਾਂ ਇੱਥੇ ਹੀ ਰਹਿੰਦਾ ਸੀਗਾ ਤੇਰੇ ਕੋਲ, ਤੇਰਾ DOG ਆ। ਉਸ ਤੋਂ ਬਾਅਦ ਉਹ ਉਹਨੂੰ ਇੱਕ ਸੰਸਥਾ ਦੇ ਵਿੱਚ ਛੱਡ ਆਉਂਦਾ, ਪਰ ਉਸ ਦਾ ਵੀ ਜੀ ਨਹੀਂ ਲੱਗਦਾ। ਅਗਲੇ ਦਿਨ ਉਹ ਵਾਪਸ ਉਹਨੂੰ ਫੇਰ ਲੈ ਕੇ ਆ ਜਾਂਦਾ। ਉਸ ਤੋਂ ਬਾਅਦ ਉਹ ਦੋਨੇ ਇਕੱਠੇ ਰਹਿਣ ਲੱਗ ਜਾਂਦੇ ਆ। ਉਹਨੂੰ ਨਹੀਂ ਪਤਾ ਹੁੰਦਾ ਵੀ ਇਹ ਮੇਰਾ ਬੇਲੀ ਨਾਮ ਦਾ DOG ਹੀ ਆ। ਉਸ ਤੋਂ ਬਾਅਦ ਉਹਦੀ ਜ਼ਿੰਦਗੀ ਦੇ ਵਿੱਚ ਉਹ DOG ਦਿੰਦਾ ਵੀ ਉਹ ਕਾਫੀ ਅਕੇਲਾਪਣ ਆ, ਕਿਉਂਕਿ ਜਿਹੜੀ ਉਹਦੀ ਗਰਲਫ੍ਰੈਂਡ ਸੀਗੀ, ਜਿਹਨੂੰ ਉਹਨੇ ਛੱਡਤਾ ਸੀਗਾ, ਜਿਹਦਾ ਨਾਮ ਹੈਨਾ ਸੀਗਾ, ਉਸ ਤੋਂ ਬਾਅਦ ਉਹਨੇ ਵਿਆਹ ਨਹੀਂ ਸੀ ਕਰਾਇਆ। ਉਸ ਤੋਂ ਬਾਅਦ ਉਹ ਹੈਨਾ ਦੇ ਘਰ ਦੇ ਬਾਹਰ DOG ਉਹ ਪਹੁੰਚ ਜਾਂਦਾ ਬੇਲੀ ਨਾਮ ਦਾ, ਤੇ ਉੱਥੇ ਜਿਹੜੀ ਹੈਨਾ ਹੁੰਦੀ ਆ ਉਹਨੂੰ ਦੇਖਦੀ ਆ, ਉਹਦੇ ਗਲ ਦੇ ਵਿੱਚ ਲੋਕਟ ਪਾਇਆ ਹੁੰਦਾ ਜਿਹਦੇ ਉੱਤੇ ਈਥਨ ਲਿਖਿਆ ਹੁੰਦਾ। ਉਸ ਤੋਂ ਬਾਅਦ ਉਹ ਉਸ ਨੂੰ ਲੈ ਕੇ ਉਹਦੇ ਘਰ ਦੇ ਬਾਹਰ ਪਹੁੰਚ ਜਾਂਦੀ ਆ। ਉਹ ਦੋਨੇ ਗੱਲਾਂ ਬਾਤਾਂ ਕਰਦੇ ਆ ਤਾਂ ਹੈਨਾ ਦੱਸਦੀ ਆ ਵੀ ਉਹਦੇ ਪਤੀ ਦੀ ਡੈਥ ਹੋ ਚੁੱਕੀ ਆ ਤੇ ਹੁਣ ਉਹ ਇਕੱਲੀ ਆ। ਉਸ ਤੋਂ ਬਾਅਦ ਉਹ ਦੋਨੇ ਇਕੱਠੇ ਹੋ ਜਾਂਦੇ ਨੇ ਤੇ ਉਹ ਵਧੀਆ ਫੈਮਿਲੀ ਦੇ ਤੌਰ ਦੇ ਉੱਤੇ ਰਾਜੀ ਖੁਸ਼ੀ ਰਹਿਣ ਲੱਗ ਜਾਂਦੇ ਨੇ। ਅਤੇ ਉਸ ਤੋਂ ਬਾਅਦ ਈਥਨ ਤੇ ਉਹ ਬੇਲੀ DOG ਇੱਕ ਦਿਨ ਉਹੀ ਬਾਲ ਦੇ ਨਾਲ ਖੇਡ ਰਹੇ ਹੁੰਦੇ ਆ ਤੇ ਉਹ ਉਸੇ ਜਗ੍ਹਾ ਦੇ ਉੱਤੇ ਜਾ ਕੇ ਖੇਡਦੇ ਆ, ਪਰ ਜਿਹੜਾ ਬੇਲੀ ਹੁੰਦਾ ਉਹ ਭੌਂਕ ਕੇ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਵੀ ਉਸੇ ਤਰ੍ਹਾਂ ਖੇਡ ਜਿਵੇਂ ਆਪਾਂ ਪਹਿਲਾਂ ਪਿਛਲੇ ਜਨਮ ਦੇ ਵਿੱਚ ਮੈਂ ਤੇਰੇ ਨਾਲ ਖੇਡਦਾ ਹੁੰਦਾ ਸੀਗਾ। ਜਿਹੜਾ ਈਥਨ ਹੁੰਦਾ ਉਹ ਉਸੇ ਤਰੀਕੇ ਦੇ ਨਾਲ ਬਾਲ ਨੂੰ ਸੁੱਟਦਾ, ਜਿਹੜਾ DOG ਹੁੰਦਾ ਉਹਨੂੰ ਕੈਚ ਕਰ ਲੈਂਦਾ। ਉਸ ਤੋਂ ਬਾਅਦ ਜਿਹੜਾ ਈਥਨ ਹੁੰਦਾ ਉਹ ਕਾਫੀ ਹੈਰਾਨ ਹੋ ਜਾਂਦਾ ਵੀ ਇਹ ਉਹ DOG ਆ। ਉਸ ਤੋਂ ਬਾਅਦ ਜਦੋਂ ਉਹਨੂੰ ਬੌਸ DOG ਕਹਿ ਕੇ ਬੁਲਾਉਂਦਾ, ਜਿਵੇਂ ਆਪਦੇ ਬੇਲੀ DOG ਨੂੰ ਬੁਲਾਉਂਦਾ ਹੁੰਦਾ ਸੀਗਾ, ਤਾਂ ਭੌਂਕਦਾ, ਉਸ ਨੂੰ ਪਤਾ ਲੱਗ ਜਾਂਦਾ ਵੀ ਇਹ ਉਹੀ DOG ਆ ਤੇ ਉਹ ਕਾਫੀ ਇਮੋਸ਼ਨਲ ਹੋ ਜਾਂਦਾ। ਉਸ ਤੋਂ ਬਾਅਦ ਸਾਨੂੰ ਬੇਲੀ ਨੂੰ ਦਿਖਾਇਆ ਜਾਂਦਾ। ਉਹ ਕਹਿੰਦਾ ਵੀ ਇਸ ਜ਼ਿੰਦਗੀ ਦੇ ਵਿੱਚ ਮੈਨੂੰ ਮਕਸਦ ਦਾ ਪਤਾ ਨਹੀਂ ਸੀ। ਸਾਡੀ ਜ਼ਿੰਦਗੀ ਦਾ ਮਕਸਦ ਇਹ ਹੁੰਦਾ ਵੀ ਆਪਾਂ ਜਿਹੜੇ ਵੀ ਜਨਮ ਦੇ ਵਿੱਚ ਹੋਈਏ, ਆਪਣੀ ਜ਼ਿੰਦਗੀ ਦੇ ਵਿੱਚ ਪਿੱਛੇ ਜੋ ਵੀ ਹੋ ਗਿਆ ਉਹਨੂੰ ਪਿੱਛੇ ਛੱਡ ਦਿਓ ਤੇ ਅੱਗੇ ਆਉਣ ਵਾਲੇ ਭਵਿੱਖ ਦੀ ਵੀ ਚਿੰਤਾ ਨਹੀਂ ਕਰਨੀ ਚਾਹੀਦੀ। ਜਿਹੜਾ ਕੁਝ ਅੱਜ ਹੁਣ ਹੈਗਾ ਵਰਤਮਾਨ, ਉਹਦੇ ਵਿੱਚ ਜਿਉਣਾ ਚਾਹੀਦਾ। ਸਾਨੂੰ ਮੌਕਾ ਮਿਲਣ ਦੇ ਉੱਤੇ ਦੂਜਿਆਂ ਦੀ ਸਹਾਇਤਾ ਕਰਨੀ ਚਾਹੀਦੀ ਹੈ, ਲੋਕਾਂ ਨੂੰ ਪਿਆਰ ਕਰਨਾ ਚਾਹੀਦਾ ਤੇ ਸਭ ਤੋਂ ਵੱਡੀ ਗੱਲ ਸਾਨੂੰ ਇਸ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਚਾਹੀਦਾ। ਸਾਨੂੰ ਪਿੱਛੇ ਹੋਈਆਂ ਚੀਜ਼ਾਂ ਤੇ ਆਉਣ ਵਾਲੀਆਂ ਚੀਜ਼ਾਂ ਦੀ ਪਰਵਾਹ ਨਾ ਕਰਦੇ ਹੋਏ ਸਾਨੂੰ ਜਿਹੜੇ ਪਲ ਦੇ ਵਿੱਚ ਅਸੀਂ ਹੁਣ ਬੈਠੇ ਹਾਂ, ਜਿਉਂ ਰਹੇ ਹਾਂ, ਸਾਨੂੰ ਉਸ ਪਲ ਦੇ ਵਿੱਚ ਜਿਉਣਾ ਚਾਹੀਦਾ। ਜੇਕਰ ਤੁਹਾਨੂੰ ਅੱਜ ਦੀ ਸਟੋਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਆਪਦੇ ਦੋਸਤਾਂ ਮਿੱਤਰਾਂ ਦੇ ਕੋਲ ਇਹ ਸਟੋਰੀ ਨੂੰ ਸ਼ੇਅਰ ਵੀ ਕਰ ਸਕਦੇ ਆ। ਧੰਨਵਾਦ।